ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਹੋਰ ਵਧੀਆ ਸਾਰੇ? ਅਸੀਂ ਚੱਲੇ ਸੀ ਅੱਜ ਜਪ ਜੀ ਦੇ ਨਾਨਕੇ। ਉਹ ਤੁਹਾਨੂੰ ਦੱਸਿਆ ਸੀ ਨਾ ਪਿਛਲੇ ਹਫਤੇ, ਸਨਪ੍ਰੀਤ ਭੂਆ ਬਣੀ ਆ, ਉਹਦੇ ਲਈ ਉਹ ਅਸੀਂ ਚੱਲੇ ਸੀ ਨਿੰਮ ਬੰਨਣ। ਸਾਡੇ ਤਾਂ ਇੱਥੇ ਨਿੰਮ ਬੰਨਣਾ ਕਹਿੰਦੇ ਨੇ, ਹੋਰ ਪਾਸੇ ਸ਼ਾਇਦ ਪਤਾ ਨਹੀਂ ਕੀ ਕਹਿੰਦੇ ਹੋਣਗੇ। ਹਾਂਜੀ, ਹੋ ਗਏ ਆਪਾਂ ਰੈਡੀ, ਤਿਆਰ?
ਹਾਂਜੀ।
ਠੀਕ ਆ, ਚੱਲੀਏ ਫਿਰ?
ਹਾਂਜੀ।
ਠੀਕ ਆ ਜੀ, ਚੱਲਦੇ ਹਾਂ ਹੁਣ ਆਪਾਂ।
ਤੇ